ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਇੱਕ ਵਾਰ ਫਿਰ ਤੁਹਾਡੇ ਆਪਣੇ YouTube channel ਦੇ ਉੱਪਰ। P S TET one two ਦੀ ਤਿਆਰੀ ਕਰ ਰਹੇ ਵਿਦਿਆਰਥੀਆਂ ਦੇ ਲਈ ਅੱਜ ਦਾ ਸਾਡਾ ਟੌਪਿਕ ਹੈ ਜੀ ਮਨੋਵਿਸ਼ਲੇਸ਼ਣ, ਸਾਈਕੋ ਐਨਾਲਾਈਜ਼। ਡਿਸਕਸ ਕਰਾਂਗੇ ਜੀ ਪੂਰੀ ਡਿਟੇਲ ਦੇ ਵਿੱਚ ਚੇਤਨ ਮਨ ਕੀ ਹੈ, ਅਵਚੇਤਨ ਮਨ ਕੀ ਹੈ ਔਰ ਇਸ ਤੋਂ ਇਲਾਵਾ ਇਡ, ਈਗੋ, ਸੁਪਰ ਈਗੋ ਪੂਰੀ ਡਿਟੇਲ ਦੇ ਨਾਲ। ਜਿਹੜੇ ਵਿਦਿਆਰਥੀ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਤੋਂ ਪਹਿਲਾਂ ਦੀਆਂ ਜਿਹੜੀਆਂ ਅਪਲੋਡ ਵੀਡੀਓ ਨੇ ਚਾਈਲਡ ਡਿਵੈਲਪਮੈਂਟ, ਐਸਐਸਟੀ, ਵਾਤਾਵਰਨ, ਪੰਜਾਬੀ ਵਿਆਕਰਨ ਦੀਆਂ ਔਰ ਕਾਫੀ ਜ਼ਿਆਦਾ ਪ੍ਰੈਕਟਿਸ ਸੈੱਟ ਵੀ ਨੇ, ਉਹਨਾਂ ਦੀ ਹੈਲਪ ਦੇ ਨਾਲ ਤੁਸੀਂ PSTET ਦੀ ਪ੍ਰੈਪਰੇਸ਼ਨ ਹੈ ਜਿਹੜੀ ਉਹ ਕਰ ਸਕਦੇ ਹੋ। ਸੋ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ, ਔਰ ਜੇਕਰ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਵੀ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਮਨੋਵਿਸ਼ਲੇਸ਼ਣ ਇੱਕ ਵਿਆਨਾ ਦੇ ਡਾਕਟਰ ਸਿਗਮੰਡ ਫਰਾਇਡ ਦੇ ਦਿਮਾਗ ਦੀ ਉਪਜ ਹੈ। ਸੋ ਮਨੋਵਿਸ਼ਲੇਸ਼ਣਵਾਦ, ਸਾਈਕੋ ਐਨਾਲਾਈਜ਼ ਕਿਸ ਦੁਆਰਾ ਦਿੱਤਾ ਗਿਆ ਹੈ ਜੀ? ਸਿਗਮੰਡ ਫਰਾਇਡ ਦੇ ਦੁਆਰਾ। ਮੰਡ ਨੂੰ ਮਾਈਂਡ ਦੇ ਨਾਲ ਜੋੜ ਲਓ ਜੀ, ਮਨ ਦੇ ਨਾਲ ਜੋੜ ਲਓ, ਮਨੋਵਿਸ਼ਲੇਸ਼ਣਵਾਦ। ਸਿਗਮੰਡ ਫਰਾਇਡ, ਸਿਗਮੰਡ ਮੰਡ, ਮੰਡ ਨੂੰ ਮਨੋਵਿਸ਼ਲੇਸ਼ਣ ਦੇ ਨਾਲ ਜੋੜ ਕੇ ਆਪਾਂ ਯਾਦ ਰੱਖ ਸਕਦੇ ਹਾਂ ਕਿ ਇਹ ਜਿਹੜੇ ਮਨੋਵਿਸ਼ਲੇਸ਼ਣ ਦੀ ਪ੍ਰਣਾਲੀ ਹੈ, ਇਹ ਸਾਨੂੰ ਦਿੱਤੀ ਗਈ ਹੈ ਜੀ ਸਿਗਮੰਡ ਫਰਾਇਡ ਦੇ ਦੁਆਰਾ, ਔਰ ਉਹ ਜੋ ਹੈ ਵਿਆਨਾ ਆਸਟਰੀਆ ਦੇ ਨਾਗਰਿਕ ਸੀ ਔਰ ਉਹਨਾਂ ਦਾ ਜਨਮ ਅਠਾਰਾਂ ਸੌ ਛਪੰਜਾ ਈਸਵੀ ਦੇ ਵਿੱਚ ਹੋਇਆ ਸੀ ਛੇ ਮਈ ਨੂੰ, ਔਰ ਉੱਨੀ ਸੌ ਉਨਤਾਲੀ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀ। ਔਰ ਇਸ ਪ੍ਰਣਾਲੀ ਨੇ ਇੱਕ ਬਿਲਕੁਲ ਵੱਖ ਵਿਚਾਰ ਪੇਸ਼ ਕੀਤੇ ਜਿਹੜੇ ਬਣਤਰਵਾਦ, ਕਿਰਤਵਾਦ, ਵਿਵਹਾਰਵਾਦ ਜਾਂ ਸਮੁੱਚਤਾਵਾਦ ਤੋਂ ਮਾਨਵ ਵਿਹਾਰ ਨੂੰ ਸਪਸ਼ਟ ਕਰਨ ਵਿੱਚ ਬਿਲਕੁਲ ਉਲਟ ਸਨ। ਸੋ ਇਸ ਦੇ ਜਿਹੜੇ ਵਿਚਾਰ ਸੀ ਮਾਨਵ ਵਿਹਾਰ ਨੂੰ ਸਪਸ਼ਟ ਕਰਨ ਦੇ ਸਿਗਮੰਡ ਫਰਾਇਡ ਜੀ ਦੇ, ਜਾਂ ਆਪਾਂ ਕਹਿ ਦਈਏ ਕਿ ਮਨੋਵਿਸ਼ਲੇਸ਼ਣਵਾਦ ਪ੍ਰਣਾਲੀ ਦੇ, ਉਹ ਬਣਤਰਵਾਦ, ਕਿਰਤਵਾਦ, ਵਿਵਹਾਰਵਾਦ ਤੇ ਸਮੁੱਚਤਾਵਾਦ ਤੋਂ ਬਿਲਕੁਲ ਅਲੱਗ ਸੀ, ਬਿਲਕੁਲ ਉਲਟ ਸੀ। ਔਰ ਪਹਿਲੀ ਵਾਰ ਇਸ ਪ੍ਰਣਾਲੀ ਨੇ ਸਿਧਾਂਤ ਅਤੇ ਅਭਿਆਸ ਦਾ ਸੋਹਣਾ ਮੇਲ ਪੇਸ਼ ਕੀਤਾ। ਸੋ ਇਸਨੇ ਜਿਹੜਾ ਹੈ ਸਿਧਾਂਤ ਤੇ ਅਭਿਆਸ ਦਾ ਮੇਲ ਪੇਸ਼ ਕੀਤਾ। ਸਿਧਾਂਤਕ ਪੱਖ ਵਿੱਚ ਇਸਨੇ ਮਨੁੱਖ ਦੇ ਮਨ ਨੂੰ ਸਮਝਣ ਅਤੇ ਸਪਸ਼ਟ ਕਰਨ ਦਾ ਸਿਧਾਂਤ ਪੇਸ਼ ਕੀਤਾ। ਸੋ ਜੇਕਰ ਕੁਐਸਚਨ ਪੁੱਛਿਆ ਜਾਂਦਾ ਹੈ ਕਿ ਮਨੁੱਖ ਦੇ ਮਨ ਨੂੰ ਸਮਝਣ ਤੇ ਸਪਸ਼ਟ ਕਰਨ ਦਾ ਸਿਧਾਂਤ ਕਿਸ ਦੇ ਵੱਲੋਂ ਪੇਸ਼ ਕੀਤਾ ਗਿਆ ਜਾਂ ਕਿਸ ਪ੍ਰਣਾਲੀ ਦੇ ਵਿੱਚ ਪੇਸ਼ ਕੀਤਾ ਗਿਆ, ਤਾਂ ਇਹ ਸਿਗਮੰਡ ਫਰਾਇਡ ਵੱਲੋਂ ਮਨੋਵਿਸ਼ਲੇਸ਼ਣ ਪ੍ਰਣਾਲੀ ਦੇ ਵਿੱਚ ਪੇਸ਼ ਕੀਤਾ ਗਿਆ। ਵਿਵਹਾਰਕ ਪੱਖ ਵਿੱਚ ਮਾਨਵ ਵਿਹਾਰ ਦੇ ਅਧਿਐਨ ਅਤੇ ਮਾਨਸਿਕ ਰੂਪ ਨਾਲ ਰੋਗੀ ਵਿਅਕਤੀਆਂ ਦੇ ਇਲਾਜ ਲਈ ਮਨੋਵਿਸ਼ਲੇਸ਼ਣ ਵਿਧੀ ਪੇਸ਼ ਕੀਤੀ ਗਈ। ਸੋ ਪੇਸ਼ ਕਿਹਦੇ ਲਈ ਕੀਤੀ ਗਈ ਮਨੋਵਿਸ਼ਲੇਸ਼ਣਵਾਦ ਵਿਧੀ? ਵਿਵਹਾਰਕ ਪੱਖ ਵਿੱਚ ਮਾਨਵ ਵਿਹਾਰ ਦੇ ਅਧਿਐਨ ਅਤੇ ਮਾਨਸਿਕ ਰੂਪ ਨਾਲ ਰੋਗੀ ਵਿਅਕਤੀਆਂ ਦੇ ਇਲਾਜ ਲਈ। ਸੋ ਅੱਗੇ ਆਪਾਂ ਦੇਖਦੇ ਹਾਂ ਜੀ ਸਿਗਮੰਡ ਫਰਾਇਡ ਨੇ ਜਿਹੜੀ ਮਨ ਦੀ ਬਣਤਰ ਬਾਰੇ ਦੱਸਿਆ ਹੈ। ਮਨੁੱਖ ਦੇ ਮਨ ਦੀ ਬਣਤਰ ਦੀ ਵਿਆਖਿਆ ਕਰਨ ਲੱਗੇ ਫਰਾਇਡ ਨੇ ਪਹਿਲਾਂ ਇਸ ਨੂੰ ਚੇਤਨ, ਜਿਹਨੂੰ ਆਪਾਂ ਕੌਨਸ਼ੀਅਸ ਮਾਈਂਡ ਕਹਿੰਦੇ ਆ, ਔਰ ਉਸ ਤੋਂ ਬਾਅਦ ਅਵਚੇਤਨ, ਸਬਕੌਂਸ਼ੀਅਸ ਤੇ ਅਚੇਤਨ, ਅਨਕੌਂਸ਼ੀਅਸ, ਤਿੰਨ ਪਰਤਾਂ ਦੇ ਵਿੱਚ ਵੰਡਿਆ ਜੀ। ਔਰ ਉਸ ਤੋਂ ਬਾਅਦ ਫਿਰ ਉਹਨਾਂ ਦੂਜਾ ਨੇ ਇਡ, ਈਗੋ ਤੇ ਸੁਪਰ ਈਗੋ ਦੇ ਵਿੱਚ ਵੰਡਿਆ ਹੈ। ਸੋ ਜੇਕਰ ਕੁਐਸਚਨ ਪੁੱਛਿਆ ਜਾਂਦਾ ਕਿ ਕਿਸ ਨੇ ਮਨ ਨੂੰ ਚੇਤਨ, ਅਵਚੇਤਨ, ਅਚੇਤਨ ਤਿੰਨ ਪਰਤਾਂ ਵਿੱਚ ਵੰਡਿਆ ਹੈ ਜਾਂ ਵਿਵਸਥਿਤ ਕੀਤਾ ਹੈ, ਤਾਂ ਉਹ ਕੀਤਾ ਹੈ ਜੀ ਸਿਗਮੰਡ ਫਰਾਇਡ ਨੇ। ਇਡ, ਈਗੋ, ਸੁਪਰ ਈਗੋ ਦਾ ਸਿਧਾਂਤ ਕਿਸ ਨੇ ਦਿੱਤਾ ਹੈ? ਤਾਂ ਉਹ ਵੀ ਦਿੱਤਾ ਹੈ ਸਿਗਮੰਡ ਫਰਾਇਡ ਨੇ। ਅੱਗੇ ਹੈ ਜੀ, ਆਪਾਂ ਇਹਨੂੰ ਡਿਟੇਲ ਦੇ ਵਿੱਚ ਕਰਦੇ ਹਾਂ ਕਿ ਚੇਤਨ ਮਨ ਕੀ ਹੈ। ਚੇਤਨ ਮਨ ਜਿਹੜਾ ਹੈ, ਇਹ ਵਰਤਮਾਨ ਦੇ ਨਾਲ ਸੰਬੰਧਿਤ ਹੈ। ਜੋ ਕੁਝ ਵੀ ਅਸੀਂ ਹੁਣ ਕਰ ਰਹੇ ਹਾਂ, ਵਰਤਮਾਨ ਆਪਾਂ ਹੁਣ ਪੜ੍ਹਾਈ ਕਰ ਰਹੇ ਹਾਂ, ਵੀਡੀਓ ਦੇਖ ਰਹੇ ਹਾਂ, ਤਾਂ ਇਹ ਕਿਸ ਨਾਲ ਕਰ ਰਹੇ ਹਾਂ? ਚੇਤਨ ਮਨ ਨਾਲ। ਜੋ ਵੀ ਕੰਮ ਊਰਜਾ ਨਾਲ ਕਰਦੇ ਹਾਂ, ਇਸ ਵਿੱਚ ਦਿਮਾਗ ਖਰਚ ਹੁੰਦਾ ਹੈ। ਚੇਤਨ ਮਨ ਬਰਫ਼ ਦੇ ਤੋਦੇ ਵਾਂਗ ਹੈ, ਬਰਫ਼ ਦੇ ਪਹਾੜ ਵਾਂਗ ਹੈ, ਸਿਖਰ ਵਾਂਗ ਪਾਣੀ ਦੀ ਸਤ੍ਹਾ ਤੇ ਬਸ ਥੋੜ੍ਹਾ ਜਿਹਾ, ਜਿਸ ਤਰ੍ਹਾਂ ਬਰਫ਼ ਦਾ ਇੱਕ ਟੁਕੜਾ ਆਪਾਂ ਜੇ ਪਾਣੀ ਦੇ ਗਲਾਸ ਦੇ ਵਿੱਚ ਪਾਈਏ ਤਾਂ ਥੋੜ੍ਹਾ ਜਿਹਾ ਉੱਪਰ ਨਜ਼ਰ ਆਉਂਦਾ ਹੈ, ਜ਼ਿਆਦਾ ਨੀਚੇ ਹੁੰਦਾ ਹੈ, ਉਸੇ ਤਰ੍ਹਾਂ ਥੋੜ੍ਹਾ ਜਿਹਾ ਉੱਪਰ ਜਿਹੜਾ ਚੇਤਨ ਮਨ ਹੈ। ਔਰ ਸਾਡੇ ਕੁੱਲ ਮਨ ਜਾਂ ਮਾਨਸਿਕ ਜ਼ਿੰਦਗੀ ਦਾ ਸਿਰਫ ਇੱਕ ਬਟਾ ਦਸ ਜਿਹੜਾ ਹੈ ਭਾਗ ਘੇਰਦਾ ਹੈ। ਖਿਆਲ, ਵਿਚਾਰ, ਤਸੱਵਰ, ਜਿਨ੍ਹਾਂ ਵੱਲ ਅਸੀਂ ਆਪਣੇ ਮਾਨਸਿਕ ਜੀਵਨ ਵਿੱਚ ਕਿਸੇ ਵੀ ਸਮੇਂ ਜਾਗਰੂਕ ਹੁੰਦੇ ਹਾਂ। ਸੋ ਜੋ ਵੀ ਆਪਾਂ ਜਾਗਰੂਕ ਹੋ ਕੇ ਕਰਦੇ ਹਾਂ, ਅਰਥਾਤ ਜਾਗਰੂਕ ਹੋ ਕੇ ਕੀਤੇ ਕੰਮ ਜਿਵੇਂ ਪੜ੍ਹਨਾ, ਲਿਖਣਾ, ਸੁਣਨਾ, ਬੋਲਣਾ, ਸਾਰਾ ਕੁਝ ਕੀ ਹੈ ਜੀ? ਚੇਤਨ ਮਨ ਦੇ ਨਾਲ ਹੋ ਰਿਹਾ। ਸੋ ਜਿਸ ਤਰ੍ਹਾਂ ਉਹਨਾਂ ਨੇ ਇੱਕ ਬਰਫ਼ ਦੇ ਪਹਾੜ ਦੇ ਨਾਲ ਤੁਲਨਾ ਕੀਤੀ, ਉਸ ਤਰ੍ਹਾਂ ਆਪਾਂ ਇੱਕ ਡਾਇਗ੍ਰਾਫ ਦੇ ਨਾਲ ਸਮਝਾਂਗੇ ਤਾਂ ਆਪਾਂ ਨੂੰ ਵਧੀਆ ਤਰੀਕੇ ਨਾਲ ਸਮਝ ਆ ਜਾਏਗਾ ਜੀ ਚੇਤਨ ਅਵਚੇਤਨ ਮਨ, ਔਰ ਇਸ ਦੇ ਨਾਲ ਰਿਲੇਟਡ ਕੁਐਸਚਨ ਵੀ ਕਲੀਅਰ ਹੋ ਜਾਣਗੇ। ਉਦਾਹਰਨ ਦੇ ਲਈ ਇੱਕ ਪਾਣੀ ਦਾ ਤਲਾਬ ਹੈ ਔਰ ਇਸ ਦੇ ਵਿੱਚ ਇਹ ਬਰਫ਼ ਦਾ ਇੱਕ ਤੋਦਾ ਹੈ ਜਾਂ ਜਿਸ ਨੂੰ ਬਰਫ਼ ਦਾ ਪਹਾੜ ਕਿਹਾ ਹੈ, ਤਾਂ ਇਸ ਦਾ ਜਿਹੜਾ ਉੱਪਰਲਾ ਸਿਰਾ ਨਜ਼ਰ ਆ ਰਿਹਾ ਹੈ, ਇਹ ਇੱਕ ਬਟਾ ਦਸ ਭਾਗ ਹੈ ਜੀ ਤਕਰੀਬਨ, ਔਰ ਇਹ ਸਿਗਮੰਡ ਫਰਾਇਡ ਜੀ ਦੇ ਅਨੁਸਾਰ ਚੇਤਨ ਮਨ ਹੈ ਜੀ ਸਾਡਾ। ਔਰ ਨੀਚੇ ਵਾਲਾ ਜਿਹੜਾ ਨੌ ਬਟਾ ਦਸ ਭਾਗ ਹੈ, ਨੱਬੇ ਪਰਸੈਂਟ ਹੈ ਸਾਡਾ, ਉਹ ਹੈ ਜੀ ਅਚੇਤਨ, ਅਨਕੌਂਸ਼ੀਅਸ ਮਾਈਂਡ। ਔਰ ਜਿਹੜੀ ਇਹ ਦੋਨਾਂ ਦੀ ਸਤ੍ਹਾ ਹੈ, ਇਹ ਹੈ ਜੀ ਅਵਚੇਤਨ, ਅਰਧ ਚੇਤਨ ਜਾਂ ਇਹਨੂੰ ਸਬਕੌਂਸ਼ੀਅਸ ਮਾਈਂਡ ਕਹਿੰਦੇ ਹਨ। ਸੋ ਇੱਥੇ ਕਈ ਕੁਐਸਚਨ ਕਲੀਅਰ ਹੋ ਜਾਂਦੇ ਨੇ ਜੀ ਕਿ ਅਚੇਤਨ ਮਨ ਕਿਹੜਾ ਹੈ, ਸਭ ਸੌਰੀ ਚੇਤਨ ਮਨ ਕਿਹੜਾ ਹੈ ਸਭ ਤੋਂ ਉੱਪਰਲਾ, ਅਵਚੇਤਨ ਕਿਹੜਾ ਹੈ ਦੋਨਾਂ ਦੀ ਸਤ੍ਹਾ, ਔਰ ਅਚੇਤਨ ਮਨ ਕਿਹੜਾ ਹੈ ਜਾਂ ਅਨਕੌਂਸ਼ੀਅਸ ਮਾਈਂਡ ਕਿਹੜਾ ਹੈ, ਤਾਂ ਉਹ ਹੈ ਨੀਚੇ ਵਾਲਾ ਭਾਗ ਸਾਡੇ ਮਨ ਦਾ। ਔਰ ਇਸ ਦੇ ਨਾਲ ਹੀ ਚੇਤਨ ਮਨ ਕਿੰਨਾ ਹੈ ਜੀ? ਇੱਕ ਬਟਾ ਦਸ ਹਿੱਸਾ ਹੈ। ਔਰ ਅਵਚੇਤਨ ਸੌਰੀ ਅਚੇਤਨ ਜਿਹਨੂੰ ਅਨਕੌਂਸ਼ੀਅਸ ਕਿੰਨਾ ਹੈ ਜੀ? ਨੌ ਬਟੇ ਦਸ ਭਾਗ ਹੈ। ਸੋ ਅੱਗੇ ਆਪਾਂ ਕਲੀਅਰ ਕਰਾਂਗੇ ਜੀ ਅਰਧ ਚੇਤਨ ਮਨ। ਅਚੇਤਨ ਜਾਂ ਅਰਧ ਚੇਤਨ ਸਬਕੌਂਸ਼ੀਅਸ ਮਾਈਂਡ ਕੀ ਹੈ ਜੀ? ਸਾਡੇ ਮਨ ਦਾ ਮੱਧ ਭਾਗ। ਪਹਿਲਾਂ ਆਪਾਂ ਕਲੀਅਰ ਕਰ ਚੁੱਕੇ ਹਾਂ। ਸੁੱਤੀ ਪਈ ਚੇਤਨਾ ਦੀ ਸਤ੍ਹਾ ਥੱਲੇ ਸਭ ਕੁਝ ਦੀ ਸੂਚਨਾ ਭੰਡਾਰਨ ਕਰਦਾ ਹੈ। ਸੋ ਸੂਚਨਾ ਭੰਡਾਰਨ ਕਰਦਾ ਹੈ ਜੀ। ਜਿੰਨੀਆਂ ਵੀ ਸੂਚਨਾਵਾਂ ਨੇ, ਸਾਰੀਆਂ ਕਿੱਥੇ ਇਕੱਤਰ ਹੁੰਦੀਆਂ ਨੇ, ਭੰਡਾਰ ਹੁੰਦੀਆਂ ਨੇ, ਸਟੋਰ ਹੁੰਦੀਆਂ ਨੇ? ਉਹ ਹੁੰਦੀਆਂ ਨੇ ਜੀ ਸਾਰੀ ਇਨਫੋਰਮੇਸ਼ਨ ਸਾਡੇ ਅਵਚੇਤਨ ਜਾਂ ਅਰਧ ਚੇਤਨ, ਜਾਂ ਇਹਨੂੰ ਆਪਾਂ ਸਬਕੌਂਸ਼ੀਅਸ ਮਾਈਂਡ ਕਹਿੰਦੇ ਹਾਂ, ਇਸ ਦੇ ਵਿੱਚ। ਇਸ ਸੂਚਨਾ ਨੂੰ ਕਿਸੇ ਸਮੇਂ ਵੀ ਚੇਤਨਤਾ ਦੇ ਪੱਧਰ ਉੱਪਰ ਲਿਆਇਆ ਜਾ ਸਕਦਾ ਹੈ। ਸੋ ਕਿਸੇ ਵੀ ਟਾਈਮ ਇਸ ਸੂਚਨਾ ਨੂੰ ਜਿਹੜਾ ਹੈ ਚੇਤਨ ਮਨ ਦੇ ਵਿੱਚ ਲਿਆਇਆ ਜਾ ਸਕਦਾ ਹੈ। ਮਨੁੱਖ ਦੇ ਮਨ ਦੀ ਮੱਧ ਪਰਤ ਵਿੱਚ ਸਾਰੇ ਅਨੁਭਵਾਂ, ਜਾਣਕਾਰੀਆਂ, ਅਨੁਭਵ ਤੇ ਜਾਣਕਾਰੀਆਂ ਰਹਿੰਦੀਆਂ ਹਨ, ਜਿਨ੍ਹਾਂ ਨੂੰ ਵਿਅਕਤੀ ਨੇ ਵੱਖ-ਵੱਖ ਤਰ੍ਹਾਂ ਦੇ ਅਨੁਭਵਾਂ ਜਾਂ ਸਿਖਲਾਈ ਦੁਆਰਾ ਪ੍ਰਾਪਤ ਕੀਤਾ ਹੁੰਦਾ ਹੈ। ਸੋ ਜਿੰਨੀਆਂ ਵੀ ਸੂਚਨਾਵਾਂ ਨੇ, ਜਾਣਕਾਰੀਆਂ ਨੇ, ਸਾਡੇ ਅਨੁਭਵ ਨੇ, ਸਾਡੇ ਐਕਸਪੀਰੀਅੰਸ ਨੇ, ਇਨਫੋਰਮੇਸ਼ਨ ਨੇ, ਉਹ ਸਾਰੀਆਂ ਰਹਿੰਦੀਆਂ ਨੇ ਜੀ ਅਵਚੇਤਨ ਦੇ ਵਿੱਚ, ਸਬ ਕੌਂਸ਼ੀਅਸ ਮਾਈਂਡ ਦੇ ਵਿੱਚ। ਉਦਾਹਰਨ ਦੇ ਲਈ ਆਪਾਂ ਹੁਣ ਸਟੱਡੀ ਕਰ ਰਹੇ ਹਾਂ, ਉਹ ਸਾਰੀ ਸਟੋਰ ਕਿੱਥੇ ਹੋ ਰਹੀ ਹੈ ਜੀ? ਉਹ ਹੋ ਰਹੀ ਹੈ ਸਾਡੇ ਅਵਚੇਤਨ ਮਨ ਦੇ ਵਿੱਚ, ਸਬ ਕੌਂਸ਼ੀਅਸ ਮਾਈਂਡ ਦੇ ਵਿੱਚ। ਇੱਕ ਸਮੇਂ ਲਈ ਆਪਾਂ ਇਸ ਨੂੰ ਪੜ੍ਹਦੇ ਹੋਏ ਪਿਛਲਾ ਜੋ ਹੈ ਉਸ ਨੂੰ ਇੱਕ ਤਰੀਕੇ ਨਾਲ ਭੁੱਲ ਜਾਂਦੇ ਹਾਂ ਕੁਝ ਦੇਰ ਲਈ, ਪਰ ਜਦੋਂ ਐਗਜ਼ਾਮ ਦੇ ਵਿੱਚ ਬੈਠਦੇ ਹਾਂ, ਜਾ ਕੇ ਪੇਪਰ ਦੇ ਵਿੱਚ ਬੈਠਦੇ ਹਾਂ, ਤਾਂ ਸਾਰਾ ਕੁਝ ਸਾਨੂੰ ਯਾਦ ਆ ਜਾਂਦਾ। ਤਾਂ ਇਹ ਸਾਡਾ ਕੀ ਹੈ ਜੀ? ਅਵਚੇਤਨ ਮਾਈਂਡ, ਅਰਧ ਚੇਤਨ ਮਾਈਂਡ, ਸਬਕੌਂਸ਼ੀਅਸ ਮਾਈਂਡ। ਜਾਂ ਉਦਾਹਰਨ ਇੱਕ ਹੋਰ ਵੀ ਹੈ, ਜਿਵੇਂ ਆਪਾਂ ਚਸ਼ਮਾ ਆਪਾਂ ਲਗਾਉਂਦੇ ਹਾਂ ਅੱਖਾਂ 'ਤੇ, ਤਾਂ ਕੁਝ ਦੇਰ ਦੇ ਲਈ ਆਪਾਂ ਉਸ ਨੂੰ ਮੰਨ ਲਓ ਕਿਤੇ ਰੱਖ ਦਿੱਤਾ, ਭੁੱਲ ਗਏ, ਪਰ ਥੋੜ੍ਹਾ ਜਿਹਾ ਦਿਮਾਗ 'ਤੇ ਜ਼ੋਰ ਪਾਉਣ ਨਾਲ ਆਪਾਂ ਨੂੰ ਯਾਦ ਆ ਜਾਂਦਾ। ਤਾਂ ਇਹ ਕੀ ਹੈ? ਸਾਡਾ ਅਚੇਤਨ ਮਨ ਹੈ ਜੀ। ਨੈਕਸਟ ਹੈ ਜੀ ਅਚੇਤਨ ਮਨ। ਸੋ ਪਹਿਲਾਂ ਆਪਾਂ ਕੀਤਾ ਹੈ ਜੀ ਅਰਧ ਚੇਤਨ ਮਨ, ਅਚੇਤਨ ਮਨ। ਅਚੇਤਨ ਜਿਸ ਨੂੰ ਚੇਤਾ ਨਹੀਂ, ਆ ਆ ਅੱਗੇ ਜਿਹੜਾ ਹੈ ਅ ਅਗੇਤਰ ਲਾ ਦਈਏ ਤਾਂ ਚੇਤਨ ਬਚਦਾ। ਚੇਤਨ ਦਾ ਮਤਲਬ ਹੁੰਦਾ ਚੇਤਾ, ਅਚੇਤਨ ਜੋ ਯਾਦ ਹੀ ਨਹੀਂ, ਚੇਤੇ ਹੀ ਨਹੀਂ। ਤਾਂ ਅਨਕੌਂਸ਼ੀਅਸ ਮਾਈਂਡ ਕੀ ਹੈ ਜੀ? ਮਨ ਦੀ ਸਭ ਤੋਂ ਹੇਠਲੀ ਪਰਤ ਹੈ ਔਰ ਇਹ ਕਾਮ ਸ਼ਕਤੀ ਦਾ ਭੰਡਾਰ ਕਿਹਾ ਹੈ ਜੀ ਸਿਗਮੰਡ ਫਰਾਇਡ ਨੇ ਅਚੇਤਨ ਮਨ ਨੂੰ, ਔਰ ਇਸ ਦੇ ਲਈ ਉਹਨਾਂ ਨੇ ਸ਼ਬਦ ਯੂਜ਼ ਕੀਤਾ ਹੈ ਜੀ ਲਿਬੀਡੋ। ਲਿਬੀਡੋ ਸ਼ਬਦ ਦਾ ਇਸਤੇਮਾਲ ਕੀਤਾ ਹੈ ਜੀ ਉਹਨਾਂ ਨੇ ਇਸ ਦੇ ਵਾਸਤੇ। ਉਹਨਾਂ ਦੇ ਅਨੁਸਾਰ ਜੀਵਨ ਫਿਤਰਤ ਵਿਅਕਤੀ ਦੀ ਜ਼ਿੰਦਗੀ ਨਾਲ ਜੁੜੀ ਹੁੰਦੀ ਹੈ ਅਤੇ ਇਸ ਦਾ ਮੁੱਖ ਉਦੇਸ਼ ਜਿੰਦਾ ਰਹਿਣਾ ਅਤੇ ਆਪਣੀ ਜਾਤੀ ਦਾ ਵਾਧਾ ਕਰਨਾ ਹੁੰਦਾ ਹੈ। ਇਹ ਕਾਮ ਅਤੇ ਪਿਆਰ ਦੁਆਰਾ ਜਿਹੜੀ ਪ੍ਰਗਟ ਹੁੰਦੀ ਹੈ। ਫਰਾਇਡ ਨੇ ਜੀਵਨ ਦੀ ਫਿਤਰਤ ਦੀ ਪ੍ਰੇਰਨਾ ਦੇਣ ਵਾਲੀ ਤਾਕਤ ਦਾ ਨਾਂ ਲਿਬੀਡੋ ਰੱਖਿਆ ਹੈ। ਸੋ ਲਿਬੀਡੋ ਉਸ ਨੂੰ ਉਹਨਾਂ ਨੇ ਕਿਸ ਨੂੰ ਕਿਹਾ ਹੈ ਜੀ? ਲਿਬੀਡੋ ਲਿਬਿਡੋ ਕਿਹਾ ਹੈ ਜੀ ਉਹਨਾਂ ਨੇ ਜੀਵਨ ਦੀ ਫਿਤਰਤ ਦੀ ਪ੍ਰੇਰਨਾ ਦੇਣ ਵਾਲੀ ਤਾਕਤ ਦਾ ਨਾਂ ਰੱਖਿਆ ਹੈ ਅਤੇ ਇਸ ਨੂੰ ਕਾਮ ਇੱਛਾ ਅਤੇ ਮਨੁੱਖ ਦੀ ਲਿੰਗਤਾ ਦੇ ਸਮਾਨ ਅਰਥ ਵਾਲਾ ਬਣਾਇਆ ਹੈ। ਕਾਮ ਵਾਸ਼ਨਾ ਜਿਹੜੀ ਹੈ ਆਨੰਦ ਦੇ ਸਿਧਾਂਤ ਵਿੱਚ ਵਿਸ਼ਵਾਸ ਰੱਖਦੀ ਹੈ, ਕਿਉਂਕਿ ਕਿਸੇ ਵੀ ਕਾਰਜ ਤੋਂ ਅਤੇ ਸਰੀਰ ਵਿੱਚ ਕਿਸੇ ਵੀ ਅੰਗ ਤੋਂ ਪੈਦਾ ਹੋਏ ਸਾਰੇ ਸਰੀਰਕ ਸੁੱਖ ਆਖਰ ਵਿੱਚ ਕਾਮ ਪ੍ਰਕਿਰਤੀ ਦੇ ਹਨ। ਇਸ ਲਈ ਫਰਾਇਡ ਦੇ ਅਨੁਸਾਰ ਕਾਮ ਇੱਛਾ ਦਾ ਜਾਂ ਕਾਮ ਪ੍ਰੇਰਨਾ ਨੂੰ ਕਿਸੇ ਵੀ ਉਮਰ ਉੱਤੇ ਮਨੁੱਖ ਦੇ ਸਾਰੇ ਵਿਹਾਰ ਦੀ ਗਤੀ, ਤਾਕਤ ਅਤੇ ਕੇਂਦਰ ਮੰਨਿਆ ਜਾ ਸਕਦਾ। ਸੋ ਉਹਨਾਂ ਨੇ ਕੇਂਦਰ ਮੰਨਿਆ ਜੀ, ਔਰ ਉਹਨਾਂ ਨੇ ਇਹ ਵੀ ਕਿਹਾ ਕਿ ਦੁਨੀਆ ਕਾਮ ਦੇ ਗਿਰਦ ਘੁੰਮਦੀ ਹੈ, ਨਾ ਕਿ ਆਪਣੀ ਧੁਰੀ ਦੇ ਗਿਰਦ। ਸੋ ਲਿਬਿਡੋ ਕਈ ਵਾਰੀ ਟਰਮ ਆ ਜਾਂਦੀ ਹੈ ਕਿ ਕਿਸ ਦੁਆਰਾ ਦਿੱਤੀ ਗਈ, ਤਾਂ ਇਹ ਵੀ ਸਿਗਮੰਡ ਫਰਾਇਡ ਦੇ ਦੁਆਰਾ ਦਿੱਤੀ ਗਈ ਹੈ। ਔਰ ਇਹ ਜਿਹੜਾ ਹੈ ਇਸ ਨੂੰ ਜਿਹੜਾ ਹੈ ਕਾਮ ਸ਼ਕਤੀ ਦਾ ਭੰਡਾਰ ਕਿਹਾ ਜਾਂਦਾ ਹੈ। ਔਰ ਅੱਗੇ ਹੈ ਜੀ ਨੌ ਬਟਾ ਦਸ ਭਾਗ ਹੈ, ਇਹ ਆਪਾਂ ਪਹਿਲਾਂ ਹੀ ਕਲੀਅਰ ਕਰ ਚੁੱਕੇ ਹਾਂ ਜੀ। ਔਰ ਇਹ ਸਾਡੇ ਮਨ ਦਾ ਮਹੱਤਵਪੂਰਨ ਭਾਗ ਹੈ। ਇਹ ਸਾਡੇ ਮਾਨਸਿਕ ਜੀਵਨ ਦਾ ਇੱਕ ਵਿਆਪਕ ਭਾਗ ਨਾਲ ਸੰਬੰਧਿਤ ਹੁੰਦਾ ਹੈ ਜਿਹੜਾ ਲੁਕਿਆ ਹੁੰਦਾ ਹੈ। ਸੋ ਸਾਡਾ ਜਿਹੜਾ ਇਹ ਭਾਗ ਹੈ ਲੁਕਿਆ ਹੁੰਦਾ ਹੈ ਔਰ ਕਿਸੇ ਦੇ ਸਾਹਮਣੇ ਨਹੀਂ ਆਉਂਦਾ। ਇਸੇ ਕਰਕੇ ਸਿਗਮੰਡ ਫਰਾਇਡ ਕਹਿੰਦੇ ਨੇ ਕਿ ਮਨੁੱਖ ਦੇ ਵਿਹਾਰ ਨੂੰ ਦੇਖਣ ਲਈ ਉਸ ਨੂੰ ਸਾਹਮਣੇ ਤੋਂ ਦੇਖਣ ਦੀ ਬਜਾਏ ਉਸਦੇ ਅਵਚੇਤਨ ਜਿਹੜਾ ਮਨ ਹੈ, ਉਸ ਦਾ ਜਿਹੜਾ ਅਸਲੀ ਵਿਵਹਾਰ ਹੈ ਉਸ ਦੇ ਵਿੱਚ ਲੁਕਿਆ ਹੁੰਦਾ ਹੈ। ਸਾਹਮਣੇ ਤੋਂ ਅਸੀਂ ਕਿਸੇ ਦੇ ਵਿਵਹਾਰ ਦੇਖ ਕੇ ਇਹ ਨਹੀਂ ਕਹਿ ਸਕਦੇ ਕਿ ਇਹ ਮਨੁੱਖ ਇਸ ਤਰ੍ਹਾਂ ਦਾ ਹੈ। ਇਸ ਵਿੱਚ ਸਾਰੀਆਂ ਦੱਬੀਆਂ ਹੋਈਆਂ ਇੱਛਾਵਾਂ ਔਰ ਅਭਿਸ਼ਲਾਵਾਂ ਅਭਿਲਾਸ਼ਾਵਾਂ, ਭਾਵਨਾਵਾਂ, ਪ੍ਰੇਰਨਾਵਾਂ, ਪ੍ਰਯੋਜਨ ਮੌਜੂਦ ਹੁੰਦੇ ਹਨ ਅਤੇ ਜ਼ਿਆਦਾਤਰ ਕਾਮ ਅਤੇ ਤੀਬਰ ਵਿਹਾਰ ਨਾਲ ਸੰਬੰਧ ਰੱਖਦੇ ਹਨ। ਸੋ ਇਹ ਚੀਜ਼ ਆਪਾਂ ਸਪਸ਼ਟ ਕਰ ਹੀ ਚੁੱਕੇ ਹਾਂ ਕਿ ਕਾਮ ਦੇ ਉੱਪਰ ਜ਼ਿਆਦਾ ਫਰਾਇਡ ਨੇ ਜ਼ੋਰ ਦਿੱਤਾ ਹੈ। ਔਰ ਦੱਬੀਆਂ ਹੋਈਆਂ ਇੱਛਾਵਾਂ ਕਿਵੇਂ, ਜਿਵੇਂ ਕਿਸੇ ਨੇ ਪ੍ਰੇਮ ਵਿਆਹ ਬਾਰੇ ਸੋਚਿਆ ਹੈ ਤਾਂ ਉਹ ਇੱਛਾ ਉਸਦੀ ਪੂਰੀ ਨਹੀਂ ਹੋਈ, ਦੱਬੀ ਹੋਈ ਇੱਛਾ ਹੋ ਗਈ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਇੱਛਾਵਾਂ ਸਾਡੀਆਂ ਨੇ ਉਹ ਅਵਚੇਤਨ ਮਨ ਦੇ ਵਿੱਚ ਹੁੰਦੀਆਂ ਨੇ, ਅਚੇਤਨ ਮਨ ਦੇ ਵਿੱਚ, ਅਨਕੌਂਸ਼ੀਅਸ ਮਾਈਂਡ ਦੇ ਵਿੱਚ ਹੁੰਦੀਆਂ ਨੇ। ਸਭ ਦੱਬੀਆਂ ਹੋਈਆਂ ਇੱਛਾਵਾਂ ਤੇ ਵਰਜੇ ਹੋਏ ਕੰਮ ਅਤੇ ਵਿਚਾਰ ਅਚੇਤਨ ਮਨ ਵਿੱਚ ਸਥਾਈ ਤੌਰ ਤੇ ਨਹੀਂ ਰਹਿੰਦੇ। ਸੋ ਇਹ ਵੀ ਉਹਨਾਂ ਨੇ ਕਿਹਾ ਹੈ ਕਿ ਇਹ ਜਿਹੜੀਆਂ ਦੱਬੀਆਂ ਹੋਈਆਂ ਇੱਛਾਵਾਂ ਨੇ ਜਾਂ ਵਰਜੇ ਹੋਏ ਸਮਾਜ ਦੇ ਦੁਆਰਾ ਡੱਕੇ ਹੋਏ, ਰੋਕੇ ਹੋਏ ਜਿਹੜੇ ਕੰਮ ਨੇ, ਜੋ ਜਿਨ੍ਹਾਂ ਦੀ ਸਮਾਜ ਪ੍ਰਵਾਨਗੀ ਨਹੀਂ ਦਿੰਦਾ, ਉਹ ਸਥਾਈ ਤੌਰ ਤੇ ਨਹੀਂ ਰਹਿੰਦੇ। ਔਰ ਇਹ ਆਮ ਤੌਰ ਤੇ ਬਦਲੇ ਹੋਏ ਭੇਸ ਵਿੱਚ, ਸੁਪਨਿਆਂ ਵਿੱਚ, ਖਿਆਲੀ ਉਡਾਰੀਆਂ ਵਿੱਚ ਮਨ ਦੀਆਂ ਅਵਚੇਤਨ ਯਾਨੀ ਕਿ ਸਬ ਕੌਂਸ਼ੀਅਸ ਜਾਂ ਚੇਤਨ ਜਾਂ ਕੌਂਸ਼ੀਅਸ ਜਿਹੜੀ ਪਰਤ ਹੈ ਉਸ ਤੱਕ ਆਉਣ ਦਾ ਯਤਨ ਕਰਦੀਆਂ ਹਨ। ਫਰਾਇਡ ਅਨੁਸਾਰ ਜੋ ਕੁਝ ਵੀ ਅਸੀਂ ਕਰਦੇ ਹਾਂ ਜਾਂ ਜਿਸ ਤਰ੍ਹਾਂ ਦਾ ਵਿਹਾਰ ਅਸੀਂ ਕਰਦੇ ਹਾਂ, ਇਹ ਹਮੇਸ਼ਾ ਸਾਡੇ ਅਚੇਤਨ ਵਿੱਚ ਮੌਜੂਦ ਤਾਕਤਾਂ ਦੁਆਰਾ ਨਿਰਧਾਰਤ ਹੁੰਦਾ ਹੈ। ਸੋ ਜੇਕਰ ਕੁਐਸਚਨ ਪੁੱਛਿਆ ਜਾਂਦਾ ਹੈ ਕਿ ਫਰਾਇਡ ਅਨੁਸਾਰ ਜੋ ਕੁਝ ਅਸੀਂ ਕਰਦੇ ਹਾਂ ਕਿਸ ਦੁਆਰਾ ਨਿਰਧਾਰਤ ਹੁੰਦਾ ਹੈ, ਤਾਂ ਇਹ ਸਾਡੇ ਜਿਹੜੇ ਅਚੇਤਨ ਵਿੱਚ ਮੌਜੂਦ ਤਾਕਤਾਂ ਨੇ ਉਹਨਾਂ ਦੇ ਦੁਆਰਾ ਨਿਰਧਾਰਤ ਹੁੰਦਾ ਹੈ। ਸੋ ਇਹ ਸੀ ਜੀ ਅਚੇਤਨ, ਚੇਤਨ, ਅਚੇਤਨ ਤੇ ਅਰਧ ਚੇਤਨ ਜੋ ਵੀ ਦੱਸਿਆ ਹੈ ਫਰਾਇਡ ਜੀ ਨੇ, ਉਸ ਦੀ ਪੂਰੀ ਡਿਟੇਲ ਦੇ ਵਿੱਚ ਆਪਾਂ ਨੂੰ ਹੁਣ ਤੱਕ ਲੱਗਦਾ ਕਿ ਪੂਰੀ ਤਰ੍ਹਾਂ ਇਹ ਚੀਜ਼ ਸਮਝ ਆ ਗਈ ਹੋਣਗੀ, ਤਾਂ ਹੀ ਆਪਾਂ ਨੂੰ ਅੱਗੇ ਜਿਹੜੀ ਇਡ, ਈਗੋ ਤੇ ਸੁਪਰ ਈਗੋ ਸਮਝ ਆਵੇਗੀ। ਸੋ ਅੱਗੇ ਆਪਾਂ ਕਰਦੇ ਹਾਂ ਜੀ ਇਡ, ਈਗੋ ਤੇ ਸੁਪਰ ਈਗੋ।